ਲਓ ਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਹਾਂ ਕੁਲਵਿੰਦਰ ਸਿੰਘ। ਤੁਸੀਂ ਜਾਣਦੇ ਹੋ ਸਾਰੇ ਆਪਾਂ ਰੂਬਰੂ ਇੱਕ ਦੂਜੇ ਨਾਲ, ਹੈ ਨਾ, CHALDE KADAM channel ਤੇ ਗੱਲ ਕਰਦੇ ਹਾਂ ਦੋਸਤੋ। ਆਪਾਂ ਨਾ ਅੱਜ ਦਾ ਵਿਚਾਰ ਇਹ ਆਪਾਂ ਵਿਚਾਰ ਕੁਛ ਲੈਣ ਲੱਗੇ ਹਾਂ ਵੀ ਲੋਕਾਂ ਦੇ ਵਿੱਚ ਇੱਕ ਮੈਂ ਮੈਂ ਦੀ ਬੜੀ ਹੁੰਦੀ ਆ ਵੀ ਮੈਂ ਐਂ ਕਰ ਦੂੰ, ਮੈਂ ਉਹ ਕਰ ਦੂੰ, ਹੈ ਨਾ ਜੀ। ਧਰਤੀ ਦੇ ਉੱਤੇ ਦਾਅਵੇ ਮਾਰਦੇ ਆ, ਧਰਤੀ ਦੇ ਉੱਤੇ ਦਾਅਵੇ ਮਾਰਦੇ ਆ ਵੀ ਇਹ ਧਰਤੀ ਮੇਰੀ ਆ। ਸਿਕੰਦਰ ਵਰਗੇ ਹੋ ਗਏ ਮਹਾਨ, ਹੈ ਨਾ, ਨਪੋਲੀਅਨ ਵਰਗੇ, ਹਿਟਲਰ ਵਰਗੇ, ਜਿਨ੍ਹਾਂ ਨੇ ਲੋਕਾਂ ਨੂੰ ਘਾਣ ਕਰਾਤਾ, ਲੱਖਾਂ ਹੀ ਲੋਕ ਮਰ ਗਏ ਇਹਨਾਂ ਚੱਕਰਾਂ 'ਚ ਵੀ ਇਹਨੂੰ ਕਬਜ਼ਾ ਲਈਏ ਧਰਤੀ ਨੂੰ। ਪਰ ਇੱਕ ਗੱਲ ਹੈਗੀ ਆ ਵੀ ਇਹ ਧਰਤੀ ਹੈ ਕਿਸੇ ਦੀ ਨਹੀਂ, ਅਕਾਲ ਪੁਰਖ ਦੀ ਆ। ਉਹਨੇ ਹੀ ਇਹਦੀ ਕ੍ਰੀਏਸ਼ਨ ਕੀਤੀ ਆ। ਇਨਸਾਨਾਂ ਨੇ ਖੁਦ ਬਣਾ ਲਈ ਧਰਤੀ ਕਿਤੇ? ਨਹੀਂ ਨਾ ਬਣਾਈ ਦੋਸਤੋ। ਇਹ ਵੀ ਇੱਕ ਅੱਗ ਦਾ ਗੋਲਾ ਹੁੰਦੀ ਸੀ, ਹੌਲੀ ਹੌਲੀ ਜਿਹੜੀ ਆ ਇਹਨੇ ਧਰਤੀ ਦਾ ਰੂਪ ਲੈ ਲਿਆ ਠੰਡਾ ਹੋ ਕੇ, ਅਤੇ ਇਹਦੇ ਵਿੱਚੋਂ ਭਾਫਾਂ ਉੜੀਆਂ, ਜਿਹੜੇ ਇਹਦੇ ਵਿੱਚੋਂ ਗੈਸ ਨਿਕਲੀਆਂ, ਗੈਸਿਸ, ਉਹਨਾਂ ਦੇ ਨਾਲ ਵਾਯੂਮੰਡਲ ਬਣ ਗਿਆ। ਫਿਰ ਕਈ ਸਾਲ ਮੀਂਹ ਪੈਂਦਾ ਰਿਹਾ, ਸਮੁੰਦਰ ਬਣ ਗਏ, ਅਤੇ ਇਸ ਤਰ੍ਹਾਂ ਫਿਰ ਜਿਹੜੇ ਆ ਸੈੱਲ ਤੋਂ ਜਿਹੜੀ ਆ ਕ੍ਰੀਏਸ਼ਨ ਹੋ ਗਈ ਹਿਊਮਨ ਦੀ। ਅਤੇ ਦੋਸਤੋ, ਅੱਜ ਆਪਾਂ ਦਾਅਵਾ ਮਾਰਦੇ ਆ ਵੀ ਇਹ ਮੇਰਾ ਘਰ ਆ, ਸਭ ਕੁਛ ਛੱਡ ਇੱਥੇ ਹੀ ਜਾਣਾ। ਦੇਖੋ ਦੋਸਤੋ, ਇਹ ਚੀਜ਼ਾਂ ਜ਼ਰੂਰੀ ਵੀ ਨੇ ਆਪਾਂ ਨੂੰ, ਪਰ ਇੰਨਾ ਇਹਨਾਂ ਦੇ ਵਿੱਚ ਨਹੀਂ ਘੁਸ ਜਾਣਾ ਕਿ ਆਪਣੀ ਜ਼ਿੰਦਗੀ ਉਹ ਬਰਬਾਦ ਕਰ ਲਈ ਆਪਾਂ ਵੀ ਲਾਲਚ ਆਹ ਏ, ਆਹ ਏ, ਫਲਾਣਾ। ਬਹੁਤ ਸਾਰੇ ਲੋਕ ਪੈਸਾ ਇਕੱਠਾ ਕਰ ਲੈਂਦੇ ਆ, ਹੈ ਨਾ, ਅਤੇ ਫਿਰ ਉਹ ਪੈਸਾ ਕਿਸੇ ਕੰਮ ਨਹੀਂ ਆਉਂਦਾ ਹੈਗਾ। ਕਈ ਵਾਰ ਇਸ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ, ਲੱਖਾਂ ਹੀ ਕਰੋੜਾਂ ਹੀ ਅਰਬਾਂ ਰੁਪਈਆ ਹੁੰਦਾ ਲੋਕਾਂ ਕੋਲ, ਪਰ ਉਹ ਆਪਣਾ ਇਲਾਜ ਵੀ ਨਹੀਂ ਕਰਾ ਸਕਦੇ। ਸਾਰੀ ਦੁਨੀਆ 'ਚ ਡਾਕਟਰ ਨਹੀਂ ਉਹਨਾਂ ਨੂੰ ਲੱਭਦਾ ਕੋਈ। ਸੋ ਦੋਸਤੋ, ਜਦੋਂ ਇਹ ਅਲਟੀਮੇਟ ਕਰਨੀ ਹੁੰਦੀ ਹੈ ਨਾ ਧਰਤੀ ਅਕਾਲ ਪੁਰਖ ਨੇ, ਤਾਂ ਮਿੰਟ ਲੱਗਦੀ ਆ। ਤੂਫਾਨ ਆ ਜਾਂਦੇ ਆ, ਸੁਨਾਮੀਜ਼ ਆ ਜਾਂਦੀਆਂ ਨੇ, ਹੋਰ ਆ ਜਾਂਦੀਆਂ ਨੇ, ਤਾਂ ਲੋਕਾਂ ਦੇ ਘਰ ਬਾਰ ਕਿੱਥੇ ਜਾਂਦੇ ਨੇ ਫਿਰ? ਇੱਕ ਮਿੰਟ ਦੇ ਪਹਿਲਾਂ ਰੋਡ ਦੇ ਉੱਤੇ ਹੁੰਦੇ ਨੇ। ਸੋ ਯਾਰ, ਨੀਵੇਂ ਹੋਣ ਦੇ ਵਿੱਚ ਹੀ ਸਹੀ ਆ। ਜੋ ਕੁਦਰਤ ਹੈਗੀ ਆ, ਉਹਦਾ ਆਪਾਂ ਜਿਹੜਾ ਮਾਣ ਸਤਿਕਾਰ ਕਰੀਏ ਅਤੇ ਜ਼ਿੰਦਗੀ ਦੇ ਵਿੱਚ ਅੱਗੇ ਵਧੀਏ, ਹੈ ਨਾ। ਅਤੇ ਇੱਕ ਜਿਹੜੀਆਂ ਕਦਰਾਂ ਕੀਮਤਾਂ ਨੇ ਇਨਸਾਨੀਅਤ ਦੀਆਂ, ਉਹਨਾਂ ਨੂੰ ਪਛਾਣ ਕੇ ਅੱਗੇ ਵਧੀਏ।